ਨਾ ਭੈਣੇ, ਬਸ ਕਰ, ਸਾਡਾ ਸਿਰ ਨਾ ਪੜਵਾ ਦੀ, ਵਗ ਜਾ।
ਬਿੰਦੀ ਦੀ ਗੱਲ ਸਹੀ ਸੀ ਨਾ।
ਮੈਂ ਸਿਰ ਪੜਵਾਉਣੀ ਆ ਤੁਹਾਡੇ ਕੋਲ? ਤੁਸੀਂ ਢਾਈ ਤਾਂ ਮੈਨੂੰ ਜਾਨੀ ਹੋ, ਲੋੜਾ ਆ ਗਿਆ।
ਓਏ ਮੇਰੀ ਭੈਣ ਕਿੱਥੇ?
ਲੈ ਤੂੰ ਤਾਂ ਪਹਿਲਾਂ ਹੀ ਲਸਣ ਛਿੱਲ ਕੇ ਧਰੀ ਜਾਨੀ ਆ।
ਲੈ ਹੋਰ ਭੈਣੇ, ਸਾਗ ਧਰਨਾ ਗਾ, ਮੈਂ ਕਿਹਾ ਸਾਗ ਲਿਆਵਾਂਗੇ ਜਾ ਕੇ, ਤੇ ਤਾਂ ਕਰਕੇ ਮੈਂ ਲਸਣ ਪਹਿਲਾਂ ਹੀ ਛਿੱਲਣ ਬਹਿ ਗਈ ਹੁਣ।
ਦੇਖਦੀ ਆ, ਮੈਂ ਤੇਰੇ ਜੇਠ ਨੂੰ ਕਹਿੰਨੀ ਆਗੀ, ਲਿਆ ਕੇ ਦਊਗਾ, ਫਿਰੀ ਜਾਂਦਾ ਹੋਰ ਦੇ ਰੌਲੇ ਧੌਲਿਆਂ ਚ, ਆਪਦੇ ਘਰ ਦਾ ਕੰਮ ਉਹ ਤੋਂ ਕੋਈ ਹੁੰਦਾ ਹੀ ਨਹੀਂ।
ਚੱਲ ਕੋਈ ਨਾ ਭੈਣੇ, ਪਹਿਲਾਂ ਤੂੰ ਮੇਰੇ ਜੇਠ ਨੂੰ ਦੇਖ ਲੈ, ਫਿਰ ਨਹੀਂ ਆਪਾਂ ਦੋਏ ਜਾਣੇ ਸਕੂਟਰੀ ਤੇ ਵਗ ਚੱਲਾਂਗੇ ਸਾਗ ਲੈਣ।
ਦੋ ਜਣੀਆਂ ਜਾ ਕੇ ਨਹੀਂ ਕੰਮ ਬਣਨਾ, ਘਰੇ ਕੌਣ ਦੇਖੂ ਫਿਰ ਜੇ ਕੋਈ ਆ ਗਿਆ? ਅੱਜ ਤੜਕੇ ਤਾਂ ਬਨੇਰੇ ਤੇ ਕਾਂ ਬੋਲੀ ਜਾਂਦਾ, ਸੁੱਖ ਹੋਵੇ ਕੋਈ ਨਾ ਆਵੇ ਪੋ ਪੋ, ਹੁਣ ਤਾਂ ਠੰਡ ਬਥੇਰੀ ਆ।
ਨਹੀਂ ਚੱਲ ਕੋਈ ਨਾ ਭੈਣੇ, ਜੇ ਕੋਈ ਆਜੂ ਮੋੜਿਆ ਥੋੜੂ ਜਾਂਦਾ ਹੁੰਦਾ।
ਨਹੀਂ ਨਹੀਂ ਪੜੀ, ਕਿਹੜਾ ਰੋਟੀਆਂ ਪਕਾਊਗਾ ਇੱਥੋਂ, ਆਪਦੀਆਂ ਨਹੀਂ ਪੱਕਦੀਆਂ ਦੋ ਘੜੀ।
ਚੱਲ ਕੋਈ ਨਾ, ਇੰਨਾ ਨਾ ਘਾਬਰਿਆ ਕਰ, ਜੇ ਕੋਈ ਆ ਗਿਆ ਆਪਾਂ ਨੂੰ ਰੱਖਣਾ ਤਾਂ ਪਊਗਾ ਹੀ ਹੁਣ ਰਿਸ਼ਤੇਦਾਰ ਦੱਸ।
ਦੇ ਦੇ ਲੈ, ਮੈਂ ਫੋਨ ਕਰਦੀ ਆ ਤੇਰੇ ਜੇਠ ਨੂੰ, ਜੇ ਉਹ ਕਰੂਗਾ।
ਹਾਂ, ਫੋਨ ਕਰਕੇ ਦੇਖ ਲੈ, ਜੇ ਤਾਂ ਆਉਂਦਾ ਹੋਊਗਾ ਤਾਂ ਨਹੀਂ ਫਿਰ ਆਪਾਂ ਦੋਏ ਭੈਣਾਂ ਵਗ ਚੱਲਾਂਗੇ।
ਹਾਂ, ਆ ਜਾਊਗਾ ਜੇ, ਪਤਾ ਨਹੀਂ ਕਿੱਥੇ ਹੋਣਾ ਉਹ ਤਾਂ।
ਹੁਣ ਹੱਥ ਸੇਕਣ ਲੱਗ ਗਈ, ਹੁਣ ਫੋਨ ਲਾ ਲੈ ਮੇਰੇ ਜੇਠ ਨੂੰ।
ਹਾਂ ਨਹੀਂ, ਲੈ ਲਾਉਣੀ ਆ ਮੈਂ, ਧਿਆਨ ਚੋਂ ਨਿਕਲ ਗਿਆ। ਹੈਲੋ, ਕਿੱਥੇ ਹੋ ਜੀ? ਸਾਗ ਲੈਣ ਜਾਣਾ ਸੀਗਾ, ਹੋਰਾਂ ਦੇ ਰੌਲਿਆਂ 'ਚ ਫਿਰੀ ਜਾਂਦੇ ਹੁੰਦੇ ਹੋ, ਘਰੇ ਵੀ ਨਿਗਾਹ ਮਾਰ ਲਿਆ ਕਰੋ ਮਾੜੀ।
ਤੇ ਕੰਮ ਦੀ।
ਸਾਗ ਲੈਣ ਜਾਣਾ ਸੀ, ਜਾਂ ਤਾਂ ਤੁਸੀਂ ਲਿਆ ਕੇ ਦਿਓ, ਨਹੀਂ ਫਿਰ ਮੈਨੂੰ ਨਾਲ ਲੈ ਕੇ ਚੱਲੋ, ਮੈਂ ਤੋੜ ਲਿਆਉਂਗੀ। ਭੈਣ ਲਸਣ ਲੂਸਣ ਛਿੱਲੀ ਜਾਂਦੀ ਆ, ਘਰੇ ਤਿਆਰੀ ਕਰੀ ਜਾਂਦੀ ਆ। ਸਾਰਾ ਦਿਨ ਇਹਨਾਂ ਹੋਰ ਰੌਲਿਆਂ 'ਚ ਫਿਰੀ ਜਾ ਕਰੋ, ਘਰੇ ਧਿਆਨ ਰੱਖਿਆ ਕਰੋ। ਆ ਜਾਓ। ਲੈ ਭੈਣੇ, ਕਰਤਾ ਫੋਨ ਮੈਨੇ।
ਚੱਲ ਵਧੀਆ ਕੀਤਾ, ਜੇ ਦੋਏ ਜਾਣੇ ਵਗ ਜਾਓਗੇ ਫਿਰ ਬਾਹਲਾ ਸੌਖਾ ਹੋ ਜਾਊਗਾ, ਮੈਂ ਘਰੇ ਕੰਮ ਕਰ ਲੂੰ।
ਆ ਗਿਆ ਠੀਕ ਹੈ, ਨਹੀਂ ਫਿਰ ਮੈਂ ਵਗ ਜੂ।
ਠੀਕ ਆ ਭੈਣੇ।
ਲੈ ਚਾਹ ਪੀਨੀ ਆ ਘੁੱਟ, ਫੇਰ ਕਰਦੇ ਆ। ਨਾਲੇ ਤਾਂ ਕੱਪੜੇ ਪ੍ਰੈਸ ਕਰਕੇ ਹੱਥ 'ਚ ਨਿੱਘੇ ਜਿਹੇ ਹੋ ਜਾਂਦੇ ਨੇ ਮਾੜੇ ਮੋਟੇ। ਗੇਟ ਖੜਕਿਆ, ਕੌਣ ਆ ਗਿਆ ਨੀ? ਲੈ ਬਣ ਗਈ ਮੌਜ, ਛੋਟੀ ਨੂੰ ਕਹਿੰਨੀ ਆ।
ਹੁਣ ਤਾਂ ਇੱਕ ਵਾਰੀ ਦੇਖ ਕੇ ਵੀ ਐਂ ਕਹਿਣਗੇ ਵੀ ਜਦੋਂ ਬਿਮਾਰ ਹੋ ਜਾਂਦੀ ਹੈ ਉਦੋਂ ਪੇਕੀਂ ਆ ਕੇ ਵੜ ਜਾਂਦੀ ਹੈ। ਮੈਂ ਕੀ ਕਰਾਂ, ਮੇਰੇ ਕੀ ਸਹਾਰੇ ਹੈ? ਜੇ ਮੇਰੇ ਘਰ ਵਾਲੀ ਨਾ ਮਰਦਾ, ਮੈਨੂੰ ਕੀ ਲੋੜ ਸੀ ਪੇਕੇ ਆਉਣ ਦੀ? ਜਾਂ ਰੱਬ ਮੈਨੂੰ ਪੁੱਤ ਦੇ ਦਿੰਦਾ, ਮੈਂ ਕਦੇ ਨਾ ਆਉਂਦੀ ਐ ਬਿਮਾਰ ਹੋ ਕੇ। ਚਲ ਭਰਜਾਈਆਂ ਨੂੰ ਪਤਾ ਨਾ ਲੱਗ ਜੇ।
ਨੀ ਕੰਮ ਵਾਲੀ ਆ ਗਈ, ਕੰਮ ਵਾਲੀ।
ਕੌਣ?
ਕੰਮ ਵਾਲੀ।
ਲੈ ਕੰਮ ਵਾਲੀ ਤਾਂ ਨਾ ਭੈਣੇ, ਮੈਨੂੰ ਤਾਂ ਮੇਰੇ ਘਰ ਵਾਲਾ ਗਾਲਾਂ ਦਿੰਦਾ ਬਾਹਰੇ ਬੈਠਾ, ਕਹਿੰਦਾ ਇੰਨੇ ਇੰਨੇ ਪੈਸੇ ਭੇਜਦਾ, ਤੂੰ ਕੰਮ ਵਾਲੀਆਂ ਲਾ ਕੇ ਸਾਰੇ ਪੈਸੇ ਖਰਾਬ ਕਰੀ ਜਾਨੀ ਆ, ਤੂੰ ਸਾਤੋਂ ਆਪਦੇ ਨੀ ਕੰਮ ਹੁੰਦਾ ਹੈਗਾ ਸਾਤੋਂ।
ਨੀ ਉਹ ਨੀ ਆਪਣੀ ਨਣਦ, ਸਾਰਾ ਸਿਆਲ ਉਹ ਤੋਂ ਲਵਾਂਗੇ ਕੰਮ, ਕਦੇ ਸਾਗ ਬਣਾ ਲਿਆ, ਕਦੇ ਤੌੜੇ ਤਾਪੀਆਂ ਧਵਾ ਲੀਆਂ, ਝਾੜੂ ਪੋਚਾ ਲਵਾ ਲਿਆ, ਖੱਲਾਂ 'ਚ ਕੂੜਾ ਕਢਾ ਲਾਂਗੇ ਹੁਣ ਤਾਂ ਉਹ ਤੋਂ।
ਨਹੀਂ ਚੱਲ ਕੋਈ ਨਾ, ਇੰਨਾ ਨੀ ਉਹ ਕਰੀਦਾ ਹੁੰਦਾ, ਆਪਣੇ ਘਰ ਦੀ ਕੁੜੀ ਆ ਉਹ, ਕੋਈ ਬਗਾਨੀ ਨਹੀਂ।
ਕੋਈ ਨਾ, ਫਿਰ ਮੈਂ ਕਿਹੜਾ ਕਹਿੰਦੀ ਆ ਕੁੜੀ ਨੇ ਹੈਗੀ, ਕੰਮ ਤਾਂ ਕਰਾਉਣਾ ਹੀ ਨੇ।
ਚੱਲ ਕੋਈ ਨਾ ਭੈਣੇ, ਐ ਨੀ ਕਰੀਦਾ ਹੁੰਦਾ, ਇਸ ਘਰ ਦੀ ਧੀ ਆ ਉਹ।
ਕੋਈ ਲੈ ਮੈਂ ਕਦ ਕਹਿੰਦੀ ਆ ਧੀ ਨੀ ਹੈਗੀ, ਕੰਮ ਤਾਂ ਕਰਨਾ ਹੀ ਨੇ, ਕਰਮ ਨੇ ਬੰਦੇ ਦੇ।
ਚੱਲ ਕੋਈ ਨਾ, ਇੰਨਾ ਨੀ ਉਹ ਕਰੀਦਾ ਹੁੰਦਾ।
ਕੋਈ ਦੀਂਦੀ ਨਹੀਂ ਹੈਗੀ ਦੋਨਾਂ 'ਚ, ਨਾ ਕੋਈ ਮੁੰਡਿਆਂ 'ਚ ਦੀਂਦਾ। ਕਿੱਧਰ ਵਗ ਗਈਆਂ? ਚੱਲ ਬਹਿ ਜਾਂਦੀ ਹਾਂ, ਆਪੇ ਆ ਜਾਣਗੀਆਂ, ਇੱਥੇ ਗਈਆਂ ਹੋਣਗੀਆਂ ਕਿਸੇ ਦੇ ਗੁਆਂਢ 'ਚ। ਹਾਏ ਹਾਏ ਓਏ,
ਮੱਥਾ ਟੇਕਦੀ ਆ ਬੀਬੀ।
ਸਤਿ ਸ੍ਰੀ ਅਕਾਲ, ਜਿਉਂਦੀ ਵਾਹ।
ਹੋਰ ਕਿਵੇਂ ਆ, ਠੀਕ ਆ?
ਹਾਂ ਠੀਕ ਆ,
ਘਰੇ ਸਾਰੇ ਠੀਕ ਸੀ?
ਠੀਕ ਸੀ ਸਾਰੇ। ਮੈਂ ਹੀ ਬਿਮਾਰ ਆ, ਠੰਡ ਜੀ ਲੱਗ ਗਈ, ਹੁਣ ਧੁੰਦ ਜੀ ਵਾਲੀ ਪੈਂਦੀ ਸੀ ਨਾ, ਬਸ ਕਈ ਦਿਨਾਂ ਦਾ ਗੋਹਾ ਜਿਹਾ ਇਕੱਠਾ ਹੋਇਆ ਪਿਆ ਸੀ, ਉਹ ਪੱਥ ਲਿਆ, ਉਹਦੇ ਕਰਕੇ ਫਿਰ ਬੁਖਾਰ ਜਿਹਾ ਹੋਣ ਲੱਗ ਗਿਆ। ਉੱਥੇ ਦਵਾਈ ਨਹੀਂ ਲੱਗੀ, ਤਾਂ ਮੈਨੂੰ ਬੜਬਰੀਏ ਦੀ ਦਵਾਈ ਲੱਗਦੀ ਹੈ ਨਾ ਧਨੌਲੇ ਤੋਂ।
ਕੋਈ ਨਾ, ਤੇਰਾ ਬਾਈ ਆਉਂਦਾ, ਤੈਨੂੰ ਦਵਾਈ ਦਵਾ ਲਿਆਊਗਾ। ਤੂੰ ਬਹਿ ਜਾ, ਮੈਂ ਚਾਹ ਦੀ ਘੁੱਟ ਲਿਆਉਣੀ ਆ ਕਰਕੇ। ਚੰਗਾ।
ਚੰਗਾ,
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਹੋਗੇ?
ਹਾਂ ਠੀਕ ਆ,
ਹੋਰ ਘਰ ਪਰਿਵਾਰ ਕਿਵੇਂ ਆਪਣਾ, ਠੀਕ ਠਾਕ ਹੈ?
ਸਾਰੇ ਵਧੀਆ ਠੀਕ ਆ।
ਕੀ ਗੱਲ ਐ, ਐਵੇਂ ਢਿੱਲੇ ਜਿਹੇ ਹੋਏ ਬੈਠੇ ਹੋ?
ਬਿਮਾਰ ਜਿਹੀ ਹੋਈ, ਕਈ ਦਿਨਾਂ ਦੀ ਬੁਖਾਰ ਜਿਹਾ ਚੜਦਾ ਹੈਗਾ।
ਅੱਛਾ।
ਹਾਂ, ਹੋਰ ਇੱਥੇ ਸਾਰੇ ਠੀਕ ਨੇ?
ਹਾਂ ਸਾਰੇ ਭੈਣ ਜੀ ਠੀਕ ਠਾਕ ਨੇ, ਤੁਸੀਂ ਦੱਸੋ ਘਰ ਪਰਿਵਾਰ ਠੀਕ ਆ ਸਾਰਾ?
ਜਮਾਂ ਵਧੀਆ। ਬਾਈ ਕਿਵੇਂ ਆ, ਉੱਥੋਂ ਆਉਂਦਾ ਹੁੰਦਾ ਫੋਨ ਬਾਹਰੋਂ?
ਹਾਂ ਬਾਈ ਦਾ ਫੋਨ ਆ ਜਾਂਦਾ ਬਾਹਰੋਂ, ਠੀਕ ਠਾਕ ਆ ਬਾਈ।
ਚਲੋ
ਹਾਂ ਚੱਲ ਕੋਈ ਨਾ, ਤੇਰੇ ਭਰਾਵਾਂ ਦਾ ਘਰ ਰਹਿ ਇੱਥੇ, ਤੈਨੂੰ ਕੋਈ ਕਿਸੇ ਗੱਲ ਦੀ ਟੈਨਸ਼ਨ ਨਹੀਂ। ਚੰਗਾ ਕੋਈ ਨਾ, ਤੈਨੂੰ ਵੱਡਾ ਵੀਰ ਜੀ ਦਵਾਈ ਦਵਾ ਲਿਆਉਂਦਾ, ਠੀਕ ਆ?
ਚੰਗਾ, ਠੀਕ ਹੈ,
ਹਾਂ ਕੋਈ ਨਾ, ਆਰਾਮ ਕਰ ਤੂੰ।
ਚੰਗਾ।
ਤੇ ਚੱਲ ਭੈਣ ਜੀ ਮੈਂ ਚਾਹ ਬਣਾ ਕੇ ਲਿਆਵਾਂ ਕਿ ਪਹਿਲਾਂ ਪ੍ਰਸ਼ਾਦਾ ਛਕੋਗੇ?
ਨਾ ਨਾ, ਪ੍ਰਸ਼ਾਦਾ ਚਾਹ ਤਾਂ ਬਣਾਉਣਗੇ, ਪ੍ਰਸ਼ਾਦਾ ਮੈਂ ਛਕਣਾ ਨਹੀਂ, ਤੇ ਜਦੋਂ ਭੁੱਖ ਲੱਗੀ ਮੈਂ ਉਦੋਂ ਖਾ ਲੂੰ, ਹੁਣ ਭੁੱਖ ਨਹੀਂ ਹੈਗੀ।
ਅੱਛਾ ਚੱਲ ਕੋਈ ਨਾ ਭੈਣ ਜੀ, ਪਹਿਲਾਂ ਫਿਰ ਚਾਹ ਪੀ ਲਓ, ਉਦੋਂ ਬਾਅਦ ਚ ਵੀ ਫਿਰ ਮੈਂ ਪ੍ਰਸ਼ਾਦਾ ਬਣਾ ਦੂੰ। ਚੰਗਾ।
ਕੋਈ ਨਾ ਕੋਈ ਨਾ, ਠੀਕ ਹੈ।
ਹਾਂ ਤੁਸੀਂ ਆਰਾਮ ਕਰ ਲਓ ਇੰਨੇ, ਠੀਕ ਹੈ? ਠੀਕ।
ਇਹੋ ਜਿਹੀਆਂ ਭਰਜਾਈਆਂ ਸਭ ਦੇ ਹੋਣ ਜਿਹੋ ਜਿਹੀਆਂ ਮੇਰੇ। ਸ਼ੁਕਰ ਆ ਦਾਤਾ, ਸੁੱਖ ਦਾ ਸਾਹ ਤਾਂ ਆਇਆ ਇੱਥੇ ਆ ਕੇ। ਦੋ ਘੜੀਆਂ ਦਮ ਤਾਂ ਲਊ, ਸਾਰਾ ਦਿਨ ਉੱਥੇ ਕਦੇ ਗੋਹਾ ਪੱਥ ਲਿਆ, ਕਦੇ ਕੱਖ ਪਾ ਲਏ, ਧੂਕੜੀਸ ਨਾਲੇ ਕਰੀ ਜਾਂਦੀ ਆ, ਨਾਲੇ ਮੇਰਾ ਆਪਦਾ ਕੋਈ ਹੈ ਨਹੀਂ।
ਭੈਣੇ ਬਣ ਗਈ ਚਾਹ?
ਬਣੀ ਜਾਂਦੀ ਆ, ਤੜਕੇ ਵਾਲੀ ਪਈ ਆ, ਤੱਤੀ ਤੱਤੀ ਕਰਕੇ ਦੇ ਦੇਣੀ ਆ।
ਲੈ ਦੱਸ, ਐਂ ਕਾਹਤੋਂ ਕਰਦੀ ਤੀ ਵਿਚਾਰੀ, ਠੰਡ ਚ ਆਈ ਆ ਕੁੜੇ।
ਉਹ ਨਹੀਂ ਬਸ ਤੂੰ ਟਿਕ ਜਾ ਟਿਕ ਜਾ, ਆ ਜਾਂਦੇ ਤੇਰੇ ਭਾਈ ਨੂੰ ਟੀਕਾ ਟੂਕਾ ਲਵਾ ਕੇ ਸੈੱਟ ਕਰਕੇ ਕੰਮ ਲਵਾਂਗੇ ਫਿਰ।
ਚੱਲ ਕੋਈ ਨਾ, ਦਾਣੇ ਚ ਹੀ ਪਾਉਣੀ ਤੀ ਆਪਾਂ ਚਾਹ, ਇਹੀ ਦੇ ਦੇ ਤੱਤੀ ਕਰਕੇ ਪਰਾਂ।
ਹਾਂ ਜਿਹੀ ਦੇਵਾਂਗੇ ਪਰਾਂ ਮੂੰਹ ਮੱਥਾ ਝੁਲਸ ਉਹਦਾ।
ਹਾਂ ਉਹੀ ਤਾਂ ਗੱਲ ਆ, ਚੱਲ ਟੀਕਾ ਟੂਕਾ ਲਵਾ ਕੇ ਠੀਕ ਹੋ ਜਾਣ ਦੇ ਉਹਨੂੰ ਫਿਰ।
ਆ ਜਾਂਦੇ ਤੇਰੇ ਬਾਈ ਨੂੰ ਬਸ ਆਉਣ ਜਦੋਂ ਆ ਗਿਆ ਨਾਲ ਦੀ ਨਾਲ ਸੈੱਟ ਕਰਾ ਕੇ ਸਾਰੇ ਕੰਮ ਇਸੇ ਤੋਂ ਲੈਣੇ ਨੇ ਹੁਣ।
ਹਾਂ ਚੱਲ ਵਧੀਆ ਹੋ ਗਏ।
ਇਹ ਕੀ ਸਮਝੂ ਮੈਂ ਕਿੱਥੇ ਆਈ ਆ, ਵਧੀਆ ਹੋ ਗਿਆ ਸਹੀ ਨਾ, ਬੜਾ ਨਜ਼ਾਰਾ ਗਾ।
ਹੋਰ ਸਿਆਲ ਦਾ ਕੰਮ ਆਉਣ ਤਾਂ ਹੁਣ ਤਾਂ ਆਪਾਂ ਨੂੰ ਮੌਜ ਲੱਗ ਗਈ, ਨਣਦ ਆ ਗਈ ਆਪਣੀ।
ਹਾਂ
ਲੈ ਦੱਸ, ਲੈ ਪਾ ਚਾਹ, ਪਾ ਘੁੱਟ ਚਾਹ, ਦੇ ਕੇ ਆਵਾਂ ਭੈਣ ਨੂੰ। ਲੈ ਪਾ ਦੇ ਭੈਣੇ ਚਾਹ। ਬਣੀ ਨਹੀਂ ਅਜੇ।
ਨੀ ਚਾਹ ਤਾਂ ਪਾ ਦਨੀ ਆ, ਖੜ ਜਾ।
ਹਾਂ।
ਉਹਨੂੰ ਜੇਪੀ ਨੂੰ ਨਾ ਪਤਾ ਲੱਗ ਜੇ ਕਿਸੇ ਗੱਲ ਦਾ ਵੀ ਆਪਾਂ ਇਹ ਤੋਂ ਐ ਕੰਮ ਲੈਣਾ। ਨਾਲੇ ਤਾਂ ਗੋਹਾ ਇਕੱਠਾ ਹੋਇਆ ਪਿਆ ਬਲਾਈ ਜਾਦੇ, ਨਾਲੇ ਪਏ ਨੇ ਮੋਟੇ ਕੱਪੜੇ ਧੋਣ ਵਾਲੇ।
ਨਹੀਂ ਚੱਲ ਵਧੀਆ ਸਮਾਂ ਦੀ, ਹੁਣ ਤਾਂ ਆਪਾਂ ਨੂੰ ਮੌਜਾਂ ਲੱਗ ਗਈਆਂ ਦਰਾਣੀ ਜਠਾਣੀ ਨੂੰ।
ਸੱਚੀ।
ਆਪਾਂ ਤਾਂ ਮੌਜਾਂ ਕਰਿਆ ਕਰਾਂਗੇ, ਇਹ ਕਰਿਆ ਕਰੂ ਕੰਮ ਆਪਾਂ ਨੂੰ।
ਸਾਰੇ ਕੰਮ ਲੈ ਲਾਂਗੇ ਹੌਲੀ ਹੌਲੀ ਪਿਆਰ ਨਾਲ, ਪਹਿਲਾਂ ਕਿਹੜਾ ਠੀਕ ਕਰ ਲਈਏ ਉਹਦਾ।
ਸਹੀ ਗੱਲ ਆ। ਕੋਈ ਨਾ ਭੈਣੇ, ਤੂੰ ਚਾਹ ਪਾ ਪਹਿਲਾਂ, ਚਾਹ ਦੇ ਆਵਾਂ।
ਲੈ ਨੀ ਬੱਬਲ ਬੱਕੀ ਜੀ ਲੈ ਜਾ, ਮੂੰਹ ਮੱਥਾ ਝੁਲਸ ਉਹਦਾ।
ਪਾ ਦੇ, ਪਾ ਦੇ ਚਾਹ ਪਾ ਤੂੰ।
ਲੈ ਦੇਖਾਂ ਭਲਾ ਰੋਟੀਆਂ ਪਈਆਂ ਨੇ ਕਿ ਨਾ। ਰੋਟੀ ਤਾਂ ਪਈਆਂ ਨੇ, ਇਸੇ ਨਾਲ ਮੂੰਹ ਮੱਥਾ ਝੁਲਸ ਦਾਂਗੇ, ਇਹੀ ਖਾ ਲੂਗੀ, ਕੀ ਤਾਜ਼ੀਆਂ ਨੂੰ ਹੋਇਆ ਉਹਨੂੰ।
ਲਓ ਭੈਣ ਜੀ, ਚਾਹ ਪੀ ਲਓ।
ਲੈ ਆਹੋ, ਜੇਪੀ ਨੀ ਦੀਂਦਾ ਹੈਗਾ ਬਾਈ, ਕਿੱਧਰ ਗਿਆ?
ਜੇਪੀ ਰੌਲਾ ਸੀ ਭੈਣ ਜੀ ਕਿਸੇ ਦੀ।
ਅੱਛਾ।
ਹਾਂ, ਉੱਥੇ ਗਿਆ ਹੋਇਆ, ਫੋਨ ਕੀਤਾ ਸੀਗਾ, ਉਹ ਆਉਂਦਾ ਗਾ ਹੁਣ।
ਠੀਕ ਹੈ।
ਹਾਂਜੀ।
ਮੈਂ ਵੀ ਫੋਨ ਲਾਇਆ ਸੀ ਤੇ ਉਹ ਤਾਂ ਕਹਿੰਦਾ ਸੀ ਵੀ ਭੈਣੇ ਮੈਂ ਲੈ ਕੇ ਜਾਊਂਗਾ ਤੈਨੂੰ ਆ ਕੇ ਗੱਡੀ ਤੇ। ਫਿਰ ਮੈਂ ਆਖਿਆ ਨਾ ਅੱਜ ਵੱਡੀ ਧੁੰਦ ਵਾਲੀ ਪੈਂਦੀ ਹੈ, ਮੈਨੂੰ ਡਰ ਲੱਗਿਆ, ਮੈਂ ਕਿਹਾ ਜਵਾਕ ਕਿੱਥੋਂ ਭੱਜਿਆ ਆਊਗਾ ਗੱਡੀ ਤੇ, ਤੇ ਐਵੇਂ ਕੋਈ ਹੋਰ ਨਾ ਨੁਕਸਾਨ ਹੋ ਜੇ। ਮੈਂ ਕਿਹਾ ਮਨਾ ਬੱਸੇ ਚੜ ਕੇ ਵਗ ਜਾ।
ਚੱਲ ਕੋਈ ਨਾ ਭੈਣ ਜੀ, ਹੁਣ ਤੁਸੀਂ ਫੋਨ ਕਰ ਦਿੰਦੇ, ਜਾ ਕੇ ਲਿਆਉਂਦਾ ਤੁਹਾਨੂੰ, ਠੰਡ ਦਾ ਟਾਈਮ ਆ। ਚੱਲ ਕਾਹਨੂੰ ਬੱਸ 'ਚ ਧੱਕੇ ਖਾਣ ਆਉਣਾ ਦੀ ਹੈ।
ਚਲ। ਕੋਈ ਨਾ, ਕੁਛ ਨਹੀਂ ਹੁੰਦਾ, ਮੈਂ ਤਾਂ ਕੱਲੀ ਜਣੀ ਆ ਗਈ ਤਾਂ ਵੀ ਕੀ ਹੈ, ਫਿਰ ਮੈਨੂੰ ਇਹਦਾ ਫਿਕਰ ਰਹਿੰਦਾ, ਕੱਲਾ ਜਾਣਾ ਹੈਗਾ ਕੰਮ ਸਾਂਭਣ ਵਾਲਾ ਇੱਥੇ ਹੈ ਨਾ।
ਹਾਂ, ਉਹ ਤਾਂ ਹੈਗਾ ਭੈਣ ਜੀ, ਤੁਹਾਨੂੰ ਪਤਾ ਹੀ ਹੈਗਾ।
ਹਾਂ।
ਚੱਲ ਕੋਈ ਨਾ, ਤੁਸੀਂ ਚਾਹ ਪੀਵੋ ਤੇ ਆਰਾਮ ਕਰੋ ਆਪਦਾ, ਚੰਗਾ।
ਹੂੰ। ਠੀਕ, ਚੰਗਾ।
ਲੈ ਨਾਲੇ ਮੈਂ ਭੈਣ ਨੂੰ ਕਿਹਾ ਸੀ, ਭੈਣੇ ਮੈਨੂੰ ਦੱਸਦੀ ਮੈਂ ਆਪ ਲਿਆਉਂਗਾ, ਵੀ ਬਿਨਾਂ ਦੱਸੀ ਆ ਗਈ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋ ਠੀਕ ਹੈ?
ਹਾਂ, ਮੈਂ ਤਾਂ ਠੀਕ ਆ, ਤੂੰ ਦੱਸ ਠੀਕ ਹੈ?
ਵਧੀਆ ਭੈਣੇ, ਵਧੀਆ। ਹਾਂ, ਸਿਹਤ ਤਾਂ ਠੀਕ ਹੈ ਭੈਣੇ ਤੇਰੀ?
ਹਾਂ ਬਈ, ਊਂ ਤਾਂ ਠੀਕ ਵੀ ਹੈ, ਪਰ ਬੁਖਾਰ ਜਿਹਾ ਨਹੀਂ ਹਟਿਆ, ਉਦੋਂ ਮੈਂ ਤੈਨੂੰ ਦੱਸਿਆ ਸੀ ਨਾ।
ਹਾਂ।
ਤੇ ਮੈਨੂੰ ਦਵਾਈ ਕਾਹਨੂੰ ਲੱਗਦੀ ਆ ਉੱਥੋਂ, ਮੈਨੂੰ ਦਵਾਈ ਇੱਥੇ ਬੜਬਰੀਏ ਦੀ ਲੱਗੂ।
ਮੇਰੀ ਗੱਲ ਤਾਂ ਚਾਹ ਪਾਣੀ ਪੀ ਲਿਆ?
ਹਾਂ, ਮੈਂ ਚਾਹ ਪੀ ਲਈ।
ਪ੍ਰਸ਼ਾਦਾ?
ਉਦੋਂ ਮੈਨੂੰ ਭੁੱਖ ਜੀ ਨਹੀਂ ਹੈਗੀ।
ਰੋਟੀ ਖਾ ਲੈ ਇੱਕ ਅੱਧੀ। ਮੇਰੀ ਗੱਲ ਸੁਣ, ਮੈਂ ਇਹਨੇ ਮਾੜਾ ਦੇਖ ਲਾਂ ਉਹ ਕੀ ਕਰਦੀਆਂ ਨੇ, ਉਹਨੂੰ ਕਹਿ ਕੇ ਨਾ ਮੈਂ ਰੋਟੀ ਭੇਜਦਾ, ਤੂੰ ਰੋਟੀ ਖਾ, ਤੈਨੂੰ ਦਵਾਈ ਹੁਣੇ ਦਵਾ ਕੇ ਲੈ ਕੇ ਆਉਣਾ ਮੈਂ।
ਮੈਂ ਰੋਟੀ ਤਾਂ ਖਾਣੀ ਨਹੀਂ, ਕੋਈ ਨਾ, ਕੱਲ ਨੂੰ ਲੈ ਆਵਾਂਗੇ ਦਵਾਈ।
ਕੱਲ ਨੂੰ ਲੈ ਕੇ ਆਉਣੀ ਆ?
ਹਾਂ, ਕੱਲ।
ਚੱਲ ਤੇਰੀ ਮਰਜ਼ੀ ਹੈ, ਮੈਂ ਤਾਂ ਕਹਿੰਦਾ ਅੱਜ ਹੀ ਦਵਾ ਲੈਣਾ, ਕੱਲ ਤੱਕ ਤਾਂ ਠੀਕ ਹੋ ਜਾਏਗੀ, ਜਾਂ ਹੱਥ ਦੇ ਬਾਗ ਚੱਲਾਂਗੇ ਫਿਰ।
ਹੱਥ ਨਹੀਂ ਜਵਾਬ, ਚਲ ਮੈਂ ਹਜੇ ਹੁਣੀ ਆਈ ਹਾਂ, ਨਾਲੇ ਮੇਰੀ ਇੱਕ ਖੁਰਾਕ ਲਈ ਹੋਈ ਆ।
ਠੀਕ ਹੈ, ਆਹੋ ਇਹਦੇ ਨਾਲ ਨਾਲੇ ਬੁਖਾਰ ਜਾ ਲੈ ਜੂਗਾ, ਫਿਰ ਟੀਕਾ ਲੱਗ ਜੂਗਾ।
ਹਾਂ।
ਹਾਂ, ਹੋਰ ਆਪਣੇ ਉਧਰ ਦੂਜੇ ਠੀਕ ਸੀਗੇ ਲਾਣੇ ਬਾਣੇ ਸਾਰੇ?
ਸਾਰੇ ਠੀਕ ਨੇ ਬਾਈ।
ਅੱਛਾ ਅੱਛਾ, ਚਲੋ ਵਧੀਆ ਚਾਹੀਦਾ। ਤੂੰ ਐ ਮੇਰਾ ਬਾਈ ਟੈਨਸ਼ਨ ਜੀ ਨਾ ਲਿਆ ਕਰ ਤੇਰੇ ਭਾਈ ਦੇ ਹੁੰਦੇ।
ਨਾ ਮੈਨੂੰ ਤੇਰੇ ਹੁੰਦੇ ਟੈਨਸ਼ਨ ਕਾਹਦੀ ਹੈ ਵੀਰਾ।
ਤੂੰ ਆਰਾਮ ਨਾਲ ਰਹਿ, 10 ਦਿਨ ਰਹਿ, 20 ਦਿਨ ਰਹਿ, ਮਹੀਨਾ ਰਹਿ, ਤੇਰਾ ਘਰ ਹੈ।
ਹਾਂ, ਹੁਣ ਤਾਂ ਮੈਂ ਕੁਛ ਦਿਨ ਲਾ ਕੇ ਜਾਊਂ, ਐਤਕੀ ਸਰੀਰ ਜ਼ਿਆਦੇ ਡਾਊਨ ਹੈ, ਖਾਸੇ ਦਿਨ ਹੋ ਗਏ, ਤੈਨੂੰ ਪਤਾ ਹੀ ਆ ਬਸ ਢਿੱਲ ਮੱਠ ਜੀ ਨਾਲ, ਫਿਰ ਉੱਥੇ ਤਾਂ ਹੈ ਨਹੀਂ ਬੰਨ ਸੁੱਭ ਜਾ ਕਿਸੇ ਕੰਮ ਦਾ।
ਨਾਲੇ ਤਾਂ ਮੇਰੀਆਂ ਕਹੀ ਜਾਂਦੇ ਸਰੀਰ ਜ਼ਿਆਦਾ ਡਾਊਨ ਹੈ, ਨਾਲੇ ਕਹੀ ਜਾਂਦੇ ਦਵਾਈ ਕੱਲ ਨੂੰ ਲਊਂਗੀ, ਕੱਲ ਨੂੰ ਨਹੀਂ ਫਿਰ ਘੰਟੇ ਬਾਅਦ ਹੀ ਚੱਲਦੇ ਆ। ਇੰਨੇ ਤੇਰੇ ਦਵਾਈ ਖਾਧੀ ਹੋਈ ਹੈ ਨਾ ਗੋਲੀਆਂ, ਉਹਦਾ ਅਸਰ ਹੋ ਜਾਊਗਾ, ਹੁਣੇ ਦਵਾ ਕੇ ਲੈ ਕੇ ਆਉਣਾ। ਨਹੀਂ ਜੇ ਟੈਸਟ ਡਾਕਟਰ ਨੇ ਕਿਹਾ ਟੈਸਟ ਟੂਸਟ ਕਰਾਉਣੇ ਪੈ ਗਏ, ਉੱਥੇ ਟਾਈਮ ਵੀ ਲੱਗ ਜਾਂਦਾ ਹੁੰਦਾ।
ਚੰਗਾ।
ਹਾਂ।
ਕੋਈ
ਕੋਈ ਗੱਲ ਨਹੀਂ, ਮੈਂ ਚਾਹ ਪਾਣੀ ਪੀ ਲਾਂ ਤੇ ਇੰਨੇ ਤੂੰ ਰੈਸਟ ਕਰ ਲੈ। ਚੰਗਾ?
ਠੀਕ।
ਚੰਗਾ।
ਆ ਚਾਬੀ ਤਾਂ ਲੈ ਜਾ ਜੇਪੀ।
ਲਿਆ।
ਹਾਂ
ਆ ਕੇਲੇ ਫਲੀਆਂ ਲਈਆਂ ਮੇਰੇ ਵਾਸਤੇ?
ਹਾਂ, ਲੈ ਆਈ ਆ, ਲੈ ਫੜ ਕੱਢ ਲੈ।
ਚੱਲ ਕੋਈ ਗੱਲ ਨੀ, ਫਿਰ ਲੈ ਲੂੰਗਾ ਮੈਂ।
ਨਾ ਕੱਢ ਲੈ, ਨਾ ਪੇਟੀ ਤੇ ਉੱਥੇ ਰੱਖਤੀ ਝੋਲਾ ਪੇਟੀ ਦੇ ਉੱਤੇ।
ਚੰਗਾ।
ਹਾਂ। ਰੱਬਾ ਮੇਰੇ ਭਰਾ ਨੂੰ ਐਂ ਖੁਸ਼ ਰੱਖੇ, ਕੋਈ ਵੀ ਦੁੱਖ ਨਾ ਆਵੇ ਇਹਦੀ ਜ਼ਿੰਦਗੀ 'ਚ। ਇਹਨੂੰ ਹੱਸਦੇ ਨੂੰ ਦੇਖ ਕੇ ਨਾ ਮੇਰੇ ਦੁੱਖ ਟੁੱਟ ਜਾਂਦੇ ਨੇ।
ਲੈ ਚਾਹ ਦੀ ਘੁੱਟ ਬਣਾਉਣੀ ਆ ਮੈਂ ਤੁਹਾਡੇ ਵਾਸਤੇ।
ਚਾਹ ਨਹੀਂ ਮੈਂ ਪੀਂਦਾ ਹੈਗਾ, ਆ ਭੈਣ ਨਾ ਕੇਲੇ ਲੈ ਕੇ ਆਈ ਆ, ਮੈਂ ਤਾਂ ਖਾਣਾ ਕੇਲਾ ਤੇ ਚਾਹ ਚੂ ਬਣਾਵਾਂਗੇ ਫੇਰ, ਤੇ ਨਾਲੇ ਮੈਂ ਭੈਣ ਨੂੰ ਦਵਾਈ ਦਵਾ ਕੇ ਲੈ ਕੇ ਆਉਣਾ।
ਠੀਕ ਆ।
ਇਹਦਾ ਖਿਆਲ ਰੱਖਿਆ ਕਰ ਮਾੜਾ ਮੋਟਾ ਭੈਣ ਦਾ।
ਨਾ ਕੋਈ ਨਾ, ਜ਼ਰੂਰ।
ਇਹਨੇ ਦੁਖੀ ਆ ਜੀਵ ਆ ਵਿਚਾਰੀ, ਨਾ ਤਾਂ ਤੈਨੂੰ ਪਤਾ ਘਰ ਵਾਲਾ ਹੈਗਾ ਤੇ ਨਾ ਮੁੰਡਾ ਹੈਗਾ, ਇਹ ਤਾਂ ਉਰੀ ਸਹਾਰਾ ਤੱਕਦੀ ਹੈ, ਪੇਕਾ ਦੇ ਸਹਾਰਾ ਹੁੰਦਾ ਭੈਣਾਂ ਨੂੰ ਤਾਂ।
ਹਾਂ ਉਹ ਤਾਂ ਹੈ। ਨਾ ਕੋਈ ਨਾ, ਜ਼ਰੂਰ, ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ।
ਹਾਂ ਕਿ ਪਤਾ ਕੀ ਕਰਨਾ, ਨਾ ਇਹਨੂੰ ਕੰਮ ਕੁੰਮ ਨੂੰ ਕਹੀਂ ਨਾ ਹੋਰ, ਇਹ ਤੇ ਦਿਮਾਗ ਤੇ ਟੈਨਸ਼ਨ ਪਾ ਲੈਂਦੀ ਹੈ।
ਨਾ ਅਸੀਂ ਨਹੀਂ ਕਰਾਉਂਦੇ ਭੋਰਾ ਵੀ, ਅਸੀਂ ਦੋ ਜਣੀਆਂ ਹੈਗੀਆਂ, ਬਥੇਰਾ ਕਰ ਲੈਂਦੇ ਹਾਂ।
ਹੋਰ ਵਿਚਾਰੀ ਗਊ ਦੀ ਜਾਈ ਹੈ ਇਹਦਾ, ਕੁੜੀਆਂ ਦਾ ਤਾਂ ਨਾਲੇ ਪੁੰਨ ਹੁੰਦਾ।
ਹਾਂ ਨਾ ਠੀਕ।
ਤੇ ਮੈਂ ਪਸ਼ੂਆਂ ਵਾਲੇ ਕਹਿੰਦੇ ਗੇੜਾ ਮਾਰ ਕੇ ਆਉਣਾ, ਫਿਰ ਮੈਂ ਭੈਣ ਨੂੰ ਦਵਾਈ ਦਵਾ ਕੇ ਲੈ ਕੇ ਆਉਣਾ। ਚੰਗਾ।
ਲੈ ਖਿਆਲ ਰੱਖੋ, ਮੈਂ ਤਾਂ ਆਪਦੇ ਤਰੀਕੇ ਨਾਲ ਹੀ ਖਿਆਲ ਰੱਖੂੰਗੀ, ਨਾਲੇ ਤਾਂ ਲਾਉਂਗੀ ਸਾਰੇ ਕੰਮ, ਨਾਲੇ ਦੀਦੀ ਜੀ ਦੀਦੀ ਜੀ। ਇਹਨੂੰ ਕੀ ਪਤਾ ਲੱਗੂਗਾ, ਇਹ ਤਾਂ ਫਿਰਦਾ ਰਹਿੰਦਾ ਰੌਲਿਆਂ 'ਚ। ਮੈਂ ਤਾਂ ਆਪਦੇ ਹਿਸਾਬ ਨਾਲ ਸਾਰੇ ਕੰਮ ਲਾਉਂਗੀ ਜਿਵੇਂ ਲੈਣੇ ਨੇਗੇ। ਗੋਹਾ ਪੱਥਣ ਵਾਲਾ ਪਿਆ, ਮੋਟੇ ਕੱਪੜੇ ਧੋਣ ਵਾਲੇ ਪਏ ਨੇ, ਰਜ਼ਾਈਆਂ ਦੇ ਗਲਾਫ ਲਾ ਦੂੰਗੀ, ਨਾਲੇ ਉਹ ਧੋ ਦੂੰਗੀ। ਬਹਾਨੇ ਨਾਲ ਦਿਨੇ ਕਿਹੜਾ ਹੋਇਆ ਕਰੂਗਾ, ਰੋਟੀ ਪਾਣੀ ਖਵਾ ਕੇ ਤੜਕੀ ਕਰਕੇ ਸੇਵਾ, ਚੱਲ ਕੰਮ ਤੇ। ਗੋਹਾ ਪੱਥਣ ਵਾਲਾ ਹੁੰਦਾ ਤੜਕੇ ਤਾਂ ਮੈਂ ਗੋਹਾ ਪਥਾਉਣੀ ਆ ਪਹਿਲਾਂ।
ਲੈ ਨਾ ਗੋਹਾ ਪਰਾਂ ਹਟਾਇਆ ਨਾ ਨਵਾਈਆਂ ਨੇ ਉਹਨੇ, ਮੈਨੂੰ ਲੱਗਦਾ ਨੀਰਾ ਨੂਰਾ ਵੀ ਨੀ ਰਲਾ ਕੇ ਗਿਆ। ਨੌਕਰ ਜਾ ਪਤਾ ਨਹੀਂ ਕਿੱਧਰ ਟੱਪ ਗਿਆ ਕਿੱਧਰ ਨਾ ਯਾਰ, ਉੱਧਰ ਤਾਂ ਨਹੀਂ ਹੈਗਾ ਪਿਛਲੇ ਪਾਸੇ। ਉਹ ਬਿੰਦੀ ਹੈ ਨਹੀਂ, ਉਰੇ ਨਹੀਂ ਹੈਗਾ ਉਹ। ਨਾ ਇਹ ਦੋਨੇ ਜਣੀਆਂ ਖਿਆਲ ਰੱਖਦੀਆਂ ਨੇ, ਪਤਾ ਨਹੀਂ ਕਿੱਧਰ ਵਗ ਗਿਆ ਕਿੱਧਰ ਨਾ।
ਲੈ ਕੀ ਸੋਹਣਾ ਰੰਗ ਆ ਨੀ ਭੈਣੇ ਦੇ।
ਹੋਰ ਨੀ ਭੈਣੇ, ਮੈਂ ਤਾਂ ਲਵਾਈ ਹੋਈ ਤੀ।
ਤੂੰ ਤਾਂ ਲਾ ਕੇ ਨੀ ਰੱਖਦੀ, ਜਲੂਸ ਕੱਢੀ ਰੱਖਦੀ ਸਾਰਾ ਦਿਨ।
ਨਹੀਂ ਬਲਾਈ ਸੋਹਣਾ ਲੱਗਦਾ ਰੰਗ।
ਨਹੀਂ ਉਹ ਕਰਦਾ ਹੁੰਦਾ ਗਾ।
ਉਹ ਉੱਧਰ ਵੀ ਮਾੜਾ ਮੋਟਾ ਨਿਗਾਹ ਮਾਰ ਲਿਆ ਕਰੋ ਪਸ਼ੂਆਂ ਕਣੀ। ਉਹ ਕਿੱਧਰ ਭੱਗ ਗਿਆ ਉਹ?
ਉਹ ਵੀਰੇ ਇੱਧਰ ਨੂੰ ਵਗ ਗਿਆ ਸੀ ਬਾਹਰ ਨੂੰ, ਆ ਹੁਣੇ ਗਿਆ, 10 ਕੁ ਮਿੰਟ ਹੋਏ ਨੇ ਗਏ ਨੂੰ ਉਹਨੂੰ, ਦੁਕਾਨ ਦਕੂਨ ਤੇ ਨਾ ਗਿਆ ਹੋਵੇ।
ਉਹ ਮੈਨੂੰ ਪਤਾ ਜਰਦੇ ਦੀ ਪੁੜੀ ਲੈਣ ਗਿਆ ਹੋਣਾ, ਉਹਦਾ ਕਿਹੜਾ ਕੰਮ ਹੈ ਹੋਰ, ਬਸ ਆਹੀ ਕੰਮ ਹੈ ਉਹਦਾ। ਤੁਸੀਂ ਇੱਥੇ ਟੈਰੀਆਂ ਫੈਰੀਆਂ ਲਾਉਣ ਲੱਗ ਰਹੀ ਹੋ, ਕਦੇ ਨਹੁੰ ਪਾਲਸਾ, ਕਦੇ ਕੁਛ ਹੋਰ ਆ।
ਨਾ ਕੋਈ ਨਾ
ਆ ਪਾਰਲਰ ਖੋਲ ਰੱਖਿਆ ਘਰੇ, ਮੈਨੂੰ ਐ ਦੱਸ। ਉਹ ਪਸ਼ੂਆਂ ਕਣੀ ਨਿਗਾਹ ਮਾਰ ਲਓ ਮਾੜਾ ਮੋਟਾ।
ਆ ਧੋ ਕੇ ਤਾਂ ਆਈ ਸੀ ਛੋਟੀ ਸਵੇਰੇ ਸਾਰਾ।
ਕੀ ਧੋ ਕੇ ਮਰ ਮਰ ਤਾਂ ਗੋਹਾ ਹੋ ਰਿਹਾ ਉੱਥੇ, ਗਾਰਾ ਹੋ ਰਿਹਾ ਇਹਨਾਂ ਦਾ।
ਕੋਈ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਨਿਗਾਹ ਮਾਰ ਲੈਣੀ ਫਿਰ।
ਸਿਆਲ ਦੇ ਦਿਨ ਨੇ, ਫਿਰ ਤੁਸੀਂ ਕਹਿੰਦੇ ਹੋ ਦੁੱਧ ਨਹੀਂ ਦਿੰਦੇ, ਦੁੱਧ ਕੀ ਦੇਣਗੇ ਉਹ?
ਕੋਈ ਨਾ, ਮੈਂ ਉਹ ਤੋਂ ਕਹਿ ਕੇ ਨਾਲੇ ਕੱਖ ਪਵਾ ਦਿੰਦੀ ਆ, ਨਾਲੇ ਮੈਂ ਨਿਗਾਹ ਮਾਰ ਲੈਣੀ। ਤੁਸੀਂ ਇੰਨਾ ਨਾ ਘਾਬਰਿਆ ਕਰੋ।
ਮੈਂ ਘਾਬਰਦਾ ਨਹੀਂ ਆ, ਜਿੰਨੀ ਟੌਰਚ ਕਿੰਨੀ ਆਪਦੀ ਲਾ ਰੱਖੀ ਆ, ਮਾੜਾ ਮੋਟਾ ਮੱਝਾਂ ਦੀ ਵੀ ਲਾ ਦਿਆ ਕਰੋ।
ਇਹ ਵੀ ਤੁਹਾਡੇ ਕਰਕੇ ਲਾਈ ਦੀ ਆ। ਹੈ
ਸਾਡੇ ਕਰਕੇ ਲਾਈ ਜੀ ਆ। ਚੱਲ ਕੋਈ ਗੱਲ ਨੀ, ਮੈਂ ਭੈਣ ਨੂੰ ਦਵਾਈ ਦਵਾ ਕੇ ਲੈ ਕੇ ਆਉਣਾ ਤੇ ਆਉਂਦਿਆਂ ਨੂੰ ਨਾਲੇ ਉਹ ਤੋਂ ਕਰਕੇ ਨਾ ਫੋਨ ਫਾਨ ਉਹਨੂੰ ਬੁਲਾ ਲਓ।
ਹਾਂ ਠੀਕ
ਚੰਗਾ ਕਰਾ ਲਓ ਉਹ ਤਾਂ ਕੰਮ ਸਾਰੇ, ਨਾਲ ਲੱਗ ਜਿਓ ਮਾੜਾ ਮੋਟਾ ਆਪ ਵੀ।
ਠੀਕ।
ਕੋਈ ਨਾ ਵੀਰ ਜੀ, ਕੋਈ ਨਾ, ਕਰਾ ਦਾਂਗੇ ਜੀ, ਕੋਈ ਨਾ।
ਹਾਂ ਚੰਗਾ।
ਗਾਲਾਂ ਪਾਈ ਗਈਆਂ ਨੀ, ਮੈਂ ਤਾਂ ਹੀ ਤਾਂ ਤੈਨੂੰ ਕਹੀ ਛੇਤੀ ਆ ਜਾ, ਲਵਾ ਲਾ ਲਵਾ ਲਾ, ਤੂੰ ਕਿਹੜਾ ਗੌਰ ਕਰਦੀ ਆ।
ਨਹੀਂ ਭੈਣੇ, ਤੈਨੂੰ ਪਤਾ ਤਾਂ ਹੈਗਾ ਮੈਂ ਚੁੱਲ੍ਹੇ ਦਾ ਕੰਮ ਕਰਨ ਲੱਗੀ ਸੀ।
ਤੇਰੇ ਪਿੱਛੇ ਮੈਨੇ 20 ਵਾਰ ਗਾਲਾਂ ਖਾਈਆਂ
ਚੱਲ ਕੋਈ ਨਾ ਭੈਣੇ, ਬੜੀਆਂ ਭੈਣਾਂ ਖਾਂਦੀਆਂ ਹੁੰਦੀਆਂ ਨੇ ਛੋਟੇ ਭੈਣਾਂ ਪਿੱਛੇ।
ਨੇ। ਕਹੀ ਜੀ ਗੱਲ ਕਰਦੀ ਆ ਤੂੰ, ਹਜੇ ਤਾਂ ਆਪਾਂ ਨੇ ਕੰਮ ਲੈਣਾ ਨੂੰ ਹੋ ਜਾਂਦੇ ਠੀਕ, ਫਿਰ ਤਾਂ ਆਪਾਂ ਟੌਰਾਂ ਦੀਆਂ।
ਕੋਈ ਨਾ, ਉਹਨੂੰ ਦਵਾਈ ਦਵਾ ਲਿਆਉਣ ਦੇ, ਦਵਾਈਆਂ ਦਵਾ ਲਿਆਉਣ ਦੇ, ਫੇਰ ਦੇਖਾਂਗੇ ਉਹ ਪੀਵਾਂਗੇ ਉਹਦਾ ਲਹੂ।
ਹਾਂ ਕੋਈ ਨਾ, ਆ ਜਾਂਦੇ ਦਵਾਈ ਲੈ ਕੇ ਆਥਣ ਨੂੰ ਮੈਂ ਤਿਆਰ ਆ ਢੇਰੀ ਗੋਹੇ ਦੀ।
ਹਾਂ ਚੱਲ ਕੋਈ ਨਾ, ਇੰਨੀ ਸ਼ਾਂਤੀ ਰੱਖਿਆ ਕਰ ਮਾੜੀ ਮੋਟੀ, ਜਦੋਂ ਆ ਗਈ ਨਾ ਠੀਕ ਹੋ ਗਈ, ਆਪਾਂ ਫੇਰ ਸਮਾਰ ਕੇ ਲਵਾਂਗੇ ਉਹ ਤਾਂ ਕੰਮ।
ਕੋਈ ਨਾ ਕੋਈ ਨਾ।
ਹੂੰ।
ਭੈਣੇ
ਹਾਂ ਬਈ,
ਚੱਲ ਦਵਾਈ ਦਵਾ ਕੇ ਲੈ ਕੇ ਆਵਾਂ।
ਹੁਣੇ ਚੱਲੀਏ?
ਹਾਂ ਹੁਣੀ ਚੱਲੀਏ ਫਿਰ, ਫਿਰ ਆਥਣੇ ਕੀ ਕਰਾਂਗੇ ਸੋਤੇ ਹੋਏ।
ਚੱਲ ਠੀਕ।
ਆ ਜਾ, ਮੈਂ ਕਰਦਾ ਗੱਡੀ ਸਟਾਰਟ, ਆ ਜਾ। ਆ ਜਾ ਭੈਣੇ ਬਹਿ ਜਾ।
ਬਾਹਰ ਭਾਬੀ ਖੋਲ ਦੂੰ?
ਹਾਂ ਖੋਲ ਦਿੰਦੀ ਆ, ਕੋਈ ਗੱਲ ਨੀ।
ਬਾਹਰ ਖੋਲ ਦੇ ਭਾਬੀ।
ਬਾਹਰ ਖੋਲ ਕੇ ਆ। ਖੋਲੇ ਖੋਲੇ ਗੇਟ ਖੋਲੇ, ਦਵਾ ਦੋ ਕਿਆ ਪਰ ਪਿਆ ਕਰੋ ਮਾੜਾ ਜਿਹਾ ਕਹੇ ਤੋਂ।
ਜਦ ਮੈਂ ਕਹਿਦਾ ਵੀ ਮੈਂ ਪਾਰਲਰ ਤੇ ਜਾਣਾ, ਹੋਰਾਂ ਨੀ ਆਖੇ ਲੱਗਦਾ ਮੇਰੇ ਵਾਸਤੇ, ਜਵਾਬ ਹੀ ਦੇ ਦਿੰਦਾ ਥਾਂ ਤੇ ਖੜਾ, ਆਪੇ ਵਗ ਜਿਓ, ਮੈਥੋਂ ਨੀ ਲਿਜਾਈਆਂ ਜਾਂਦੀ। ਉਹਨੂੰ ਲੈ ਕੇ ਚੌੜਾ ਹੋ ਕੇ ਵਗ ਗਿਆ।
ਨਹੀਂ ਚੱਲ ਕੋਈ ਨਾ, ਜੇ ਉਹ ਠੀਕ ਹੋਊਗੀ ਤਾਂ ਕੰਮ ਕਰੂਗੀ ਆਪਣਾ। ਹੁਣ ਜੇ ਮੰਜੇ ਤੇ ਪਈ ਰਹੀ ਆਪਾਂ ਨੂੰ ਸਾਹਮਣੇ ਪਊ ਉਹ।
ਨਹੀਂ ਇਹ ਵੀ ਗੱਲ ਠੀਕ ਆ ਤੇਰੀ, ਜੇ ਲੋਟ ਹੋਊਗੀ ਤਾਂ ਉਹ ਤੋਂ ਕੰਮ ਲਵਾਂਗੇ।
ਚੱਲ ਘਾਬਰਿਆ ਨਾ ਕਰ ਬਾਹਲਾ, ਹੁਣ ਫੇਰ ਕੀ ਆ, ਦਵਾਈ ਦਵਾ ਲਿਆ ਇਹਨੂੰ, ਜੇ ਠੀਕ ਹੋਊ ਦਵਾ ਸੱਟ ਆਪਣਾ ਭੱਜੀ ਭੱਜੀ ਕੰਮ ਕਰਿਆ ਕਰੂ, ਆਪਾਂ ਕਰਾਂਗੇ ਮੌਜਾਂ ਦੋ ਜਾਣੀਆਂ।
ਨਹੀਂ ਮੈਨੂੰ ਤਾਂ ਬਲਾਈ ਚੁੱਭਦਾ, ਮੈਨੂੰ ਤਾਂ ਬਲਾਈ ਚੁੱਭਦਾ ਜਦੋਂ ਉਧਰ ਨੂੰ ਤੁਰ ਲਿਆ, ਮੇਰੇ ਕਨੀ ਨਹੀਂ ਤੁਰਿਆ।
ਨਹੀਂ ਚੱਲ ਕਾਹਨੂੰ ਇੰਨਾ ਨੀ ਗੁੱਸਾ ਕਰੀਦਾ ਹੁੰਦਾ ਭੈਣੇ, ਬਾਹਲਾ ਗੁੱਸਾ ਕਰਕੇ ਨੀ ਟਾਈਮ ਪਾਸ ਹੋਣਾ ਆਪਣਾ।
ਫਿਰ ਕੀ ਕਰਾਂ?
ਕੁੜੀ ਆਪਣੇ ਘਰ ਦੀ ਉਹ ਫੇਰ ਵੀ।
ਕੁੜੀ ਤਾਂ ਹੈਗੀ ਆ, ਮੈਂ ਮੰਨਦੀ ਆ, ਪਰ ਹੋਲਾਂ ਦੇ ਲੋਟ, ਹੋਲਾਂ ਦੇ ਲੋਟ, ਫਟਾਫਟ ਕੰਮ ਲੈਣੇ ਨੇਗੇ।
ਤਾਈਓ ਤਾਂ ਤੈਨੂੰ ਪਤਾ ਨਹੀਂ ਹੈਗਾ, ਤੂੰ ਤਾਂ ਡੰਡ ਪਾਉਣ ਲੱਗ ਜਾਂਦੀ ਆ, ਸੁਣਾਉਣ ਲੱਗ ਜਾਂਦੀ ਆ ਤੂੰ ਤਾਂ।
ਹਾਂ ਨਾਲੇ ਨਹੀਂ ਮੈਂ ਤਾਂ ਉਹਦੇ ਕਰਕੇ ਕਰਦੀ ਆ ਵੀ ਉਹ ਮੇਰਾ ਨਹੀਂ ਕਰਦਾ, ਉਹਦਾ ਉਹਦੇ ਮਗਰ ਮਗਰ ਫਿਰਦਾ।
ਹਾਂ ਨਹੀਂ ਚੱਲ ਕੋਈ ਨਾ, ਐ ਨਾ ਕਰਿਆ ਕਰ, ਸਿਆਣੀ ਬਣਿਆ ਕਰ ਤੂੰ ਵੀ, 24 ਘੰਟੇ ਨੀ ਟੈਂ ਟੈਂ ਲਾਈ ਦੀ ਹੁੰਦੀ ਨਾਲੇ।
ਲੈ ਧਿਆਨ ਨਾਲ ਦਵਾਈ ਲੈ ਲਈ ਭੈਣੇ।
ਹਾਂ ਹਾਂ ਬਈ, ਧਿਆਨ ਨਾਲ।
ਨਾਲੇ ਡਾਕਟਰ ਨੇ ਕਿਹਾ 2 ਦਿਨ ਰੈਸਟ ਕਰ ਲਈ, ਨਾਲੇ ਧਿਆਨ ਨਾਲ ਦਵਾਈ ਲੈ ਲਈ। ਚੰਗਾ।
ਲੈ ਸਾਰਾ ਦਿਨ ਫਿਰੀ ਜਾਊ, ਕਦੇ ਕਿਸੇ ਦੇ ਕੰਮ ਕਦੇ ਕਿਸੇ ਦੇ। ਆ ਕਾਮਲੇ ਜੇ ਨੂੰ ਆਏ ਨੀ ਵੀ ਸਿਰ ਪਕਾਈ ਕਰਦਾ ਫਿਰਦਾ, ਮਾੜਾ ਮੋਟਾ ਸਿਰ 'ਚ ਤੇਲ ਚ ਸਾਹ ਲੈ। ਹੁਣ ਤਾਂ ਹੀ ਇੱਥੇ ਬੈਠੀ ਆ ਲੰਘਣ ਦੇ, ਬਿਠਾਉਂਗੀ ਗੱਲੀਂ ਬਾਤੀਂ। ਅੱਜ ਝੱਸਦੀ ਆਂ ਇਹਦੇ ਸਿਰ 'ਚ ਤੇਲ, ਕਿੰਨਾ ਚਿਰ ਹੋ ਗਿਆ, ਨਿੱਘਾ ਜਿਹਾ ਹੋ ਜਾਊਗਾ ਨਾਲੇ।
ਚੰਗਾ ਭੈਣੇ, ਮੇਰੀ ਗੱਲ ਧਿਆਨ ਰੱਖੀ, ਮਾੜਾ ਦਵਾਈ ਬੂਟੀ ਲੈ ਲਈ। ਮੈਂ ਮਾੜਾ ਜਿਹਾ ਨਾ ਪਿੰਡ 'ਚ ਜਾ ਕੇ ਆਉਣਾ ਕੰਮ।
ਆ ਲੈ ਉਰੇ ਆ, ਚੱਕ ਟੇਬਲ ਜਾ, ਆਹ ਚੱਕੀ ਕੁਰਸੀ ਜੀ ਆ ਉਰੇ ਚੱਕੀ,
ਹਾਂ, ਕੀ ਕਰਨਾ?
ਇੱਥੇ ਬਹਿ ਜਾ।
ਲੈ, ਬਹਿ ਗਿਆ।
ਆ ਉਰੇ ਕਰ, ਮੈਂ ਤੇਰੇ ਬੋਦਿਆਂ 'ਚ ਤੇਲ ਲਾਵਾਂ।
ਉਹ ਮੇਰੀ ਗੱਲ, ਮੈਂ ਹੁਣ ਵਾਲ ਕਟਾ ਕੇ ਆਇਆ, ਤੂੰ ਹੁਣ ਵੀ ਗੱਚ ਕਰ ਦੇਂਗੀ। ਮੈਂ ਮਾੜਾ ਕੰਮ ਜਾਣਾ ਨਾਲੇ।
ਨਹੀਂ ਕਿਧਰੇ ਨੀ ਗੱਚ ਕਰਦੀ, ਠੀਕ ਹੋ।
ਉਹ ਮੈਨੂੰ ਬੁਲਾਈ ਜਾਂਦੇ ਨੇ, ਫੋਨ ਆਇਆ ਸੀ ਹੁਣ।
ਬੁਲਾਉਂਦੇ ਹੀ ਰਹਿਣਗੇ। ਆ ਸਿਰ ਦੇਖ ਲੈ ਕਿਵੇਂ ਹੋਇਆ ਪਿਆਗਾ।
ਚੱਲ ਆ ਦੋ ਕੰਮਾਂ ਬਾਅਦ ਚ ਮਿੰਟੋ ਮਿੰਟੀ ਉਹ ਕਰਦੇ,
ਕਰਦੇ ਮਿੰਟੋ ਮਿੰਟੀ।
ਉਹ ਆ ਕਰ ਦੇਗੀ ਤੇ ਨਾਲ 10 ਉਹ ਲਿਆ।
ਆ ਫੜ ਹੱਥ 'ਚ ਫੜ ਕੌਲੀ, ਜੇ ਚ ਸਾਹ ਲਿਆ ਕਰੇ ਫਿਰ ਵਧੀਆ ਰਹਿੰਦਾ ਹੈਗਾ ਐ ਤਾਲੂਆ। ਹੈਂ ਦੱਸ।
ਵਧੀਆ ਯਾਰ ਤਾਲੂ, ਮੈਂ ਕੋਈ ਨਿਆਣਾ ਜਵਾਕ ਆ।
ਕਮਲਾ ਨਿਆਣੇ ਪਿੱਛੇ ਥੋੜਾ ਹੁੰਦਾ ਬਾਈ, ਸਾਰਾ ਦਿਨ ਬੋਲਦੇ ਆ ਆਪਾਂ, ਕੰਮ ਕਰਦੇ ਆ, ਦਿਮਾਗ ਤਾਂ ਮਗਜ ਹੁੰਦਾ ਹੀ ਹੈ ਖਰਾਬ, ਖੁਸ਼ਕੀ ਬਹਿ ਜਾਂਦੀ ਹੈ, ਤਾਂ ਹੀ ਤੇ ਕਰ ਪੈ ਜਾਂਦੀ ਹੈ।
ਹੂੰ ਓਹੋ, ਮੇਰੇ ਨੀ ਕਦੇ ਕਰ ਕੁਰ ਪਈ ਜੀ।
ਤਾਂ ਹੀ ਨਹੀਂ ਪਈ, ਬੇਬੇ ਝੱਸਦੀ ਹੁੰਦੀ ਸੀ ਇੰਨਾ ਇੰਨਾ ਤੇਲ, ਅੱਧੀ ਅੱਧੀ ਕੌਲੀ ਝੱਸ ਦਿੰਦੀ ਸੀ। ਹੈਂ ਨਹੀਂ ਪੈ ਜੇ ਖੁਸ਼ਕੀ ਫਿਰ। ਆ ਦੇਖ ਲੈ, ਜਦੋਂ ਆਉਣੀ ਉਦੋਂ ਝੱਸਦੀਆਂ ਨਹੀਂ, ਜਮਾ ਨਹੀਂ ਤੇ ਸਾਹ ਲਿਆ ਕਰ ਬਹੂ ਤੋਂ।
ਵਾਦਾ ਦੀ ਬਰੇ ਵਾਹ ਵਾਹ, ਜਿਹੜੇ ਦੋ ਕੁ ਵਾਲ ਜਿਹੇ ਹੈਗੇ ਨੇ, ਮੈਂ ਕਿਹਾ ਹੁਣ ਫੜ ਕੇ ਉਹ ਕਰੂੰਗੀ।
ਪਤਾ ਸੀ ਤਾਂ ਹੀ ਟਲਦਾ ਫਿਰਦਾ ਸੀ। ਹੈਂ ਨਹੀਂ ਕਾਮਲਿਆ।
ਹੋਰ ਮੈਂ ਕਿਹਾ ਚੱਲ ਹੁਣ ਕਿਵੇਂ ਸਿਹਤ ਠੀਕ ਹੈ ਤੇਰੀ?
ਹਾਂ ਹਾਂ ਵਧੀਆ ਠੀਕ ਹੈ ਹੁਣ।
ਚੱਲ ਹੁਣ ਤਾਂ ਨੀ ਬੁਖਾਰ ਬੁਖੂਰ ਹੋਇਆ ਦਵਾਈ?
ਨਾ ਨਾ ਅੱਜ ਤਾਂ ਬਾਹਲਾ ਹੀ ਵਧੀਆ ਹੈਗਾ ਸਰੀਰ, ਤਾਂ ਹੀ ਤਾਂ ਫਿਰ ਮੈਂ ਇੱਥੇ ਬਹਿ ਗਈ। ਮਾਮਾ
ਚੱਲ ਉਹਨੇ ਹਫ਼ਤੇ ਕੁ ਨੂੰ ਕਿਹਾ ਕਿ ਦੁਬਾਰੇ ਟੈਸਟ ਕਰਾ ਦੂੰ ਤੇ ਹਫ਼ਤੇ ਦੀ ਦਵਾਈ ਦਿੱਤੀ, ਠੀਕ ਹੈ?
ਹਾਂ
ਜੇ ਤਾਂ ਦੁਬਾਰੇ ਵਿੱਚ ਦੀ ਬੁਖਾਰ ਹੋ ਗਿਆ ਫਿਰ ਤਾਂ ਪਹਿਲਾਂ ਦਿਖਾ ਆਵਾਂਗੇ, ਜੇ ਨਾ ਹੋਇਆ ਫਿਰ ਮੇਰੀ ਗੱਲ ਸੁਣ ਆਪਾਂ ਜਾਂਦੇ ਹਾਂ, ਠੀਕ ਹੈ?
ਚੱਲ ਹਾਂ ਹਾਂ ਨਾ ਹੁਣ ਤਾਂ ਲੋਟ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਦਵਾਈ ਦੀ ਲੋੜ ਹੋਊ।
ਮੈਂ ਚੱਲ ਕੋਈ ਗੱਲ ਨੀ, ਫਿਰ ਇੱਕ ਵਾਰੀ ਦੁਬਾਰੇ ਦਵਾਈ ਪੂਰੀ ਕਰ ਲਈ ਨਾ ਬੰਦਾ, ਮੁੜ ਕੇ ਫਿਰ ਦਿੱਕਤ ਨਹੀਂ ਆਉਂਦੀ।
ਚੱਲ ਕੋਈ ਨਾ।
ਸਿਆਲ ਵਧੀਆ ਲੰਘ ਜੂ।
ਜੇ ਲੋੜ ਪਈ ਤਾਂ ਦਿਖਾ ਲਾਂਗੇ।
ਹਾਂ।
ਨਹੀਂ ਨਾ ਸਿਆ।
ਠੀਕ।
ਉਹ ਮੈਂ ਐਂ ਕਹਿੰਦੀ ਸੀ ਜੇਪੀ, ਮੇਰੀ ਸੱਸ ਨੂੰ ਮਾੜਾ ਜਿਹਾ ਫੋਨ ਲਾ ਕੇ ਪੁੱਛ ਲੈਂਦਾ ਵੀ ਠੀਕ ਠਾਕ ਹੈ।
ਹਾਂ, ਮੈਂ ਨਾ ਮੇਰੀ ਗੱਲ ਸੁਣ, ਮੈਂ ਮਾੜਾ ਪਿੰਡ 'ਚ ਆਇਆ ਮੈਂ ਨਾਲ ਤਾਂ ਤੇਰੀ ਗੱਲ ਕਰਾ ਦੂੰਗਾ ਕਿ ਮਾਸੀ ਨਾਲ।
ਹਾਂ। ਹਾਂ।
ਤੇ ਨਾਲ ਤੂੰ ਗੱਲ ਕਰ।
ਚੰਗਾ।
ਹੈਨਾ?
ਚੰਗਾ।
ਹਾਂ, ਨਾ ਜ਼ਰੂਰ ਹੈ, ਪੁੱਛਿਆ ਕਰ ਸਾਰਾ ਪਰਿਵਾਰ ਦਾ ਹਾਲ।
ਹੋਰ ਉਹਦੇ ਮਾੜੀ ਜਿਹੀ ਖੰਘ ਜਿਹੀ ਹੋਈ ਪਈ ਸੀ, ਫਿਰ ਮੇਰੀ ਗੱਲ ਜਿਹੀ ਹੋਈ ਨਹੀਂ ਹੈਗੀ।
ਹੋਰ ਨਾਲ ਹੀ ਲਿਆਉਂਦੀ ਉਹਨੂੰ ਵੀ ਦਵਾਈ ਹੋਰੀ ਦਵਾ ਦਿੰਦੇ।
ਇੰਨੀਆਂ ਜ਼ਿੰਮੇਵਾਰੀਆਂ ਕਾਹਨੂੰ ਚੱਕਦਾ ਹੈ।
ਜ਼ਿੰਮੇਵਾਰੀ ਇੱਕ ਪੁੰਨ ਹੀ ਹੁੰਦਾ ਇਹਦੇ ਕੰਮ ਦਾ ਤਾਂ ਭੈਣੇ।
ਹਾਂ, ਇਹ ਤਾਂ ਹੈ ਨਾ, ਇਹ ਤਾਂ ਦਵਾਈ ਦੂਈ ਤਾਂ ਪੂਰੀ ਗੌਰ ਰੱਖਦੀ ਆ।
ਅੱਛਾ।
ਹਾਂ।
ਮੈਂ ਕਿਹਾ ਛੇਤੀ ਲਾ ਦੇ, ਇਹਦਾ ਰਹਿ ਗਏ ਦੋ ਤੁਪਕੇ, ਮਿੰਟ ਮਾਰ ਕੇ। ਓਹੋ, ਕਾਊਂਟਰ ਪੱਕਾ ਤੇਲ ਡੋਲਤਾ ਮੇਰੇ ਸਿਰ 'ਚ।
ਮਾੜਾ ਮਾੜਾ ਜਿਹਾ ਪਾਇਆ, ਮਾੜਾ ਜਿਹਾ, ਲੈ ਫੜ ਫੜ।
ਮਾਂ ਆਏ ਪਾ ਰੱਖਦੇ ਹੁਣ ਇਹਨੂੰ, ਬਸ ਬਹੁਤ ਹੋ ਗਿਆ।
ਇਹਦੇ ਕਿੰਨੇ ਸੋਹਣੇ ਵਾਲ ਹੋ ਗਏ ਕਾਲੇ ਕਾਲੇ।
ਬੜਾ ਮੱਥਾ ਪੂੰਝ ਲਾ, ਮੈਂ ਕਾਊਂਟਰ ਪੱਕਾ ਲਾਇਆ ਤਾਂ ਤੇਲ ਵੇ।
ਨਾ ਪੂੰਜੀ ਹੁਣ, ਲੈ ਫਿਰ ਹੁਣ ਪੂੰਝ ਦੂਗਾ, ਦੱਸ ਉਹਦਾ ਕੀ ਫਾਇਦਾ ਹੈਗਾ।
ਨਹੀਂ, ਮੈਂ ਤਾਂ ਤਿਆਰ ਹੋ ਕੇ ਆ ਗਈ, ਤੂੰ ਤਾਂ ਸੀਸਾ ਲਈ ਬੈਠੀ ਹੈਗੀ। ਚੱਲ ਚੱਲੀਏ ਹੁਣ।
ਨਹੀਂ, ਮੈਂ ਤਾਂ ਐ ਦੇਖਦੀ ਆ ਮੂੰਹ ਦੀ ਕੀ ਪੱਟੀ ਮੇਸ ਹੋਈ ਪਈ ਆ, ਫੇਸ਼ੀਅਲ ਫੂਸ਼ੀਅਲ ਸਾਰਾ ਕੁਝ ਕਰਾ ਕੇ ਆਉਂਗੀ।
ਨਹੀਂ, ਫੇਸ਼ੀਅਲ ਤਾਂ ਤਾਂ ਕਰਾਵਾਂਗੇ, ਇੱਥੋਂ ਚੱਲਾਂਗੇ। ਸੀਸਾ ਧਰ, ਚੱਲ ਚੱਲੀਏ।
ਚੰਗਾ ਭੈਣੇ, ਅਸੀਂ ਬਾਜ਼ਾਰ ਜਾ ਕੇ ਆਉਨੇ ਆ। ਕੰਮ ਤਾਂ ਊਂ ਅਸੀਂ ਸਾਰੇ ਕਰ ਗਈਆਂ, ਅਸਲ ਵਿੱਚ ਤਾਂ ਕੋਈ ਆਉਂਦਾ ਨਹੀਂ, ਜੇ ਕੋਈ ਆਇਆ ਚਾਹ ਪਾਣੀ ਦੇ ਦੀ, ਆਥਣੇ ਆਉਂਦਿਆਂ ਨੂੰ ਰੋਟੀ ਬਣਾ ਲਈ।
ਇੰਨਾ ਟਾਈਮ ਲਾ ਕੇ ਆਵਾਂਗੇ ਭਾਬੀ?
ਘੰਟੇ ਦੋ ਘੰਟਿਆਂ ਚ ਆ ਜਾਂਗੇ।
ਚੰਗਾ, ਬਣਾ ਲਵਾਂਗੀ। ਦਾਲ ਕਾਹਦੀ ਧਰਨੀ ਆ?
ਮੂੰਗੀ ਮਾਸਰੀ ਧਰ ਲਈ।
ਠੀਕ ਆ।
ਸੌਖੀ ਬਣ ਜੂਗੀ।
ਚੰਗਾ। ਹੈਂ, ਨਾਲੇ ਘੰਟੇ ਚ ਮੁੜ ਆਵਾਂਗੇ, 2 ਘੰਟੇ, ਨਾਲੇ ਤੂੰ ਦਾਲ ਪਾਣੀ ਧਰ ਲਈ। ਚੱਲ ਮੈਂ ਹੀ ਪੁੱਛਿਆ ਨੀ ਵੀ ਕੀ ਕਰਨ ਜਾਣੀ ਆ। ਚਲ ਮੁੰਡੇ ਨੂੰ ਪਤਾ ਹੀ ਹੋਊਗਾ, ਜੇ ਪਿੰਨ ਦੱਸ ਕੇ ਗਈਆਂ ਹੋਣਗੀਆਂ। ਜਾ ਆਉਣ ਦੇ ਫਿਰ, ਮੈਂ ਤਾਂ ਲਸਣ ਗੰਢਾ ਛਿੱਲੇ ਲੈਣੀ ਆ।
ਆ ਜਾ ਭੈਣੇ, ਹਿੰਮਤ ਨਾਲ ਆ ਜਾ, ਮਾਗਰੇ ਫੋਨ ਖੜਕਾ ਦੂਗਾ ਫਿਰ ਤੇਰਾ ਬਾਈ।
ਨਹੀਂ ਹੋਰ ਫਿਰ ਉਹ ਚਿੜਚਿੜ ਲੱਗ ਜਾਂਦਾ ਬਾਈ ਕਰਨਾ ਦੱਸ।
ਹੋਰ।